ਬਰਫ਼ ਕਿਸ ਤਰ੍ਹਾਂ ਜਮੀ ਵੀ, ਜਿਸ ਤਰ੍ਹਾਂ ਫੋਮ ਸਿੰਘ ਉਹ ਨਹੀਂ ਹੁੰਦਾ ਹੁਣ, ਜਿਸ ਤਰ੍ਹਾਂ ਫਰਿੱਜ ਫਰੁੱਜ ਲਏ ਆਪਾਂ, ਏਸੀ ਲਏ, ਉਸ ਮਾਵਾ ਗੁੱਦਾ। ਇਹ ਦੇਖੋ ਬਰਫ਼ ਬਾਈ, ਵਾਹਿਗੁਰੂ। ਬਾਕੀ ਹਲੇ ਲੱਗ ਜਾਣਾ ਆਪਣਾ ਅੱਧਾ ਘੰਟਾ। ਦੇਖੋ, ਸਾਰੀ ਬਰਫ਼ ਬਰਫ਼ ਪੜੀ ਹੈ ਬਾਈ। ਉਹ ਸਾਹਮਣੇ ਉਹ ਪੋਲ ਦਿਖ ਰਿਹਾ ਨਾ, ਇਹ ਉਹ ਪੋਲ, ਇਸ ਤੇ ਪਰਲੇ ਪਾਸਾ ਗੁਰਦੁਆਰਾ ਸਾਹਿਬ ਹੈ, ਹੇਮਕੁੰਟ ਸਾਹਿਬ, ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ। ਘੁੰਮ ਘੁਮਾ ਕੇ ਜਾਣਾ ਆਪਾਂ ਨੇ, ਹਲੀ ਸੀੜੀਆਂ ਨੇ ਬਾਈ, ਹੁਣ ਸੀੜੀਆਂ 'ਤੇ ਪਹੁੰਚ ਗਏ ਆਪਾਂ। ਇਹ ਦੇਖੋ, ਸੀੜੀਆਂ 'ਤੇ ਪਹੁੰਚ ਗਏ ਆਪਾਂ। ਸੁੱਖੂ ਅੱਗੇ, ਰਾਮੂ ਵੀ ਅੱਗੇ ਆਪਣੇ। ਪਹਿਲਾਂ ਪਿੱਛੇ ਤੇ, ਮੈਂ ਹੁਣ ਆਪਣੇ ਗੈਲ ਰਲਾਏ ਆ। ਦੇਖੋ ਬਰਫ਼, ਸਾਰੀ ਬਰਫ਼ ਪਈ ਆ, ਦੇਖੋ। ਹਾਂ। ਘੁੰਮ ਘੁਮਾ ਕੇ ਜਾਣਾ ਇਸੇ ਤਰ੍ਹਾਂ ਬਈ ਆਪਾਂ ਨੇ, ਘੰਟਾ ਤਾਂ ਲੱਗੋ ਜਾਣਾ ਆਪਣਾ ਹਲੀ ਉਰੇ ਤੇ। ਇਹ ਦੇਖੋ, ਪਾਣੀ ਗੈਲ ਖੁਰੀ ਵੀ ਵਿੱਚ ਨੂੰ ਬਰਫ਼। ਉਹ ਦੇਖੋ ਨੀਚੇ ਕਿਤਨੀ ਡੂੰਘਾਈ ਆ ਬਾਈ। ਹਾਂਜੀ ਮਿੱਤਰੋ, ਪਹੁੰਚ ਗਏ ਆਪਾਂ ਸ਼੍ਰੀ ਹੇਮਕੁੰਟ ਸਾਹਿਬ। ਬਾਕੀ ਸੰਗਤ ਆਪਣੀ ਪਿੱਛੇ ਹੈ, ਆਪਾਂ ਤਿੰਨ ਬੰਦੇ ਪਹੁੰਚ ਗਏ, ਮੈਂ, ਸੁਖਮਨ, ਰਾਮੂ। ਬਾਕੀ ਸੰਗਤ ਆਪਣੀ ਪਿੱਛੇ ਹੈ, ਚਾਰ ਪੰਜ ਮੈਂਬਰ, ਪੰਜ ਮੈਂਬਰ ਆਪਣੇ ਪਿੱਛੇ। ਦੇਖੋ, ਬਾਕੀ ਕਰੋ ਦਰਸ਼ਨ। ਇਹ ਸਾਹਮਣੇ ਹੀ ਗੁਰਦੁਆਰਾ ਸਾਹਿਬ ਹੈ, ਕਰਾਉਂਗੇ ਦਰਸ਼ਨ ਦੀਦਾਰ ਤੁਹਾਨੂੰ, ਜੁੜੇ ਰਹੋ। ਬਾਕੀ ਉਰੇ ਨੈਟ ਕੀ ਬਹੁਤ ਦਿੱਕਤ ਹੈ ਬਾਈ। ਇਹ ਤੇ ਸਾਰੀ ਉਹ ਬਰਫ਼ ਪੜੀ ਬਾਈ। ਇਹ ਦੇਖੋ, ਇਹ ਬਰਫ਼। ਆਪਾਂ ਉੱਥਾ ਲੂ ਮਾ ਮਰ ਰਹੇ ਹਾਂ, ਫੂਕ ਰਹੇ ਹਾਂ। ਉਰਾ ਠੰਡ ਹੋ ਰਹੀ ਬਾਈ, ਧੁੱਪਾਂ ਮਾ ਬੈਠੇ ਹਮ, ਧੁੱਪ ਸੇਕ ਰਹੇ, ਜਾਕਟਾਂ ਪਾਈ ਵੀ। ਔਰ ਇਹ ਦੇਖੋ ਬਰਫ਼ ਲੈ, ਇਹ ਦੇਖ ਕਿਤਨਾ ਡੰਡੇ ਮਾਰ ਰਿਹਾ ਸੁੱਖੂ ਬਰਫ਼ ਦਾ। ਲੋ ਬਈ, ਬਾਕੀ ਬੰਦੇ ਵੀ ਪਹੁੰਚ ਗਏ ਆਪਣੇ। ਦੇਖੋ, ਉਹ ਸਾਹਮਣੇ ਆ ਰਹੀਆਂ, ਦੇਖੋ ਗੋਲਡੀ ਵੀ ਆ, ਗੋਲਡੀ ਤਾਂ ਦਿਖਿਆ ਨਹੀਂ ਮੈਨੂੰ। ਨਹੀਂ ਆ ਗਈ ਦੇਖ ਤੀਵੀਆਂ ਤੋਂ।
ਹੈਂ? ਲਓ ਜੀ, ਨੇ ਆ ਗਈਆਂ ਦੇਖੋ। ਨੇ ਸਾਰੇ ਮੈਂ ਪਿੱਛੇ ਰਹਾ ਦੇਖੋ ਬਾਈ। ਸਾਰਿਆਂ ਮੂਹਰਾ ਮੈਂ, ਰਾਮੂ, ਸੁਖਮਨ। ਯੋ ਦੇਖ, ਯੋ ਦੇਖ, ਯੋ ਦੇਖ, ਲੱਗੀ ਤੀ ਗਿਰਨ। ਸਲਿੱਪ ਬਹੁਤ ਕਰਾਂ ਇਸ ਵਾਰ ਬਰਫ ਪਾ। ਗੋਲਡੀ?
ਮੈਂ ਤਾਂ ਇਨ ਪਰ ਆਈ ਹਾਂ।
ਕਾਸ ਪਾ?
ਟੋਕਰੀਆਂ ਸੇ ਮੈਂ ਤੁਰੇ ਨਹੀਂ ਹੋਇਆ।
ਬਸ।
ਗੋਲਡੀ ਨੇ ਫਿਰ ਉਹ ਅੱਧੇ ਰਸਤੇ ਵਿੱਚ ਬਿਠਾਇਆ।
ਹੈਂ।
ਮੈਂ, ਪਰਵਿੰਦਰ।
ਰਾਮੂ ਵੀ ਖੱਚਰ ਪਾ ਆਇਆ ਬੈਠ ਕਾ।
ਹੈਂ।
ਹੋਰ? ਅਬੇ ਪਹਿਲੀ ਆਂਦਾ ਖੱਚਰ ਪਾ ਆਇਆ ਜਦ। ਹੋਰ? ਸਾਰੇ ਖੱਚਰ ਪਾ ਆਇਆ। ਨਾ ਹਾਲੀ ਕਹਾਂ। ਇਸ਼ਨਾਨ ਕਰਕੇ ਫਿਰ ਟੇਕਾਂਗੇ ਮੱਥਾ ਤੋ। ਇਸ਼ਨਾਨ ਨਹੀਂ ਕਰਨਾ ਥਾ। ਲੈ। ਇਸ਼ਨਾਨ ਕਰਨਾ, ਇਸ਼ਨਾਨ ਕਰਕੇ ਫਿਰ ਮੱਥਾ ਟੇਕਣਾ। ਨਾ, ਨਾ ਬਈ, ਨਾ, ਨਾ। ਲੈ। ਦੇਖੋ ਬਈ, ਇੱਕ ਨਾ ਨੇ ਸਾਹਮਣੇ ਪਹਾੜੀਆਂ, ਆਪਣਾ ਮੈਂਬਰ ਇੱਕ ਹੋਰ ਆ ਗਿਆ। ਇਹ ਵੀ ਟੋਕਰੀ ਮਾ ਆਇਆ ਬੈਠ ਗਾ। ਇਹ ਵੀ ਥੱਕ ਲਿਆ ਤਾ ਰਸਤੇ ਮਾ। ਥੱਕ ਗਈ ਤੀ ਭੈਣ? ਕਹਾਂ ਤੇ? ਇਹ ਬਚਾ ਗਾ ਤੀ ਚਲਾ ਬਹੁਤ ਆ। ਉਹ ਕਹਾਂ?
पैसे दे दिए। चलो भी गए कहाँ? हाँ? मैंने पैसे दे दिए थे उनके, मैं
ਇੱਕ ਮੈਂਬਰ ਹੋਰ ਆ ਗਿਆ ਬਈ ਆਪਣਾ, ਉਹ ਵੀ ਟੋਕਰੀ ਮੇ ਬੈਠ ਕੇ ਆਇਆ। ਦੇਖੋ, ਤੜਕੇ ਮੈਂ ਸਾਰਿਆਂ ਨੂੰ ਉਹੀ ਠਾਲਾ, ਉਹੀ ਕਾਹਲੀ ਕਰੇ ਕਰਾ, ਉਹੀ ਪਿੱਛੇ ਰਹਿ ਗਿਆ। ਉਹ ਸਾਹਮਣੇ ਆ, ਦੇਖੋ, ਦਿਖਾਵਾਂਗੇ ਤੁਹਾਨੂੰ, ਰੁਕੇ ਰਹੋ, ਜੁੜੇ ਰਹੋ। ਇੱਕ ਮੈਂਬਰ ਉਹ ਆ ਗਿਆ ਬਈ ਆਪਣਾ, ਇਹ ਪਿੱਛੇ ਇੱਕ ਮੈਂਬਰ ਰਹਿ ਗਿਆ। ਦੋ ਕੌਣ? ਗੋਲਡੀ ਉਧਰ ਰਹਿ ਗਿਆ। ਗੋਲਡੀ, ਹਾਂ, ਦੋ ਮੈਂਬਰ ਰਹਿ ਗਏ ਬਈ ਪਿੱਛੇ, ਗੋਲਡੀ ਔਰ ਬਲੌਰੀ। ਲਓ ਬਈ, ਨੇ ਪਹੁੰਚ ਗਏ ਆਪਣੇ ਮੈਂਬਰ, ਦੋ ਮੈਂਬਰ ਰਹਿ ਗਏ ਆਪਣੇ ਪਿੱਛੇ ਆਏ, ਗੋਲਡੀ ਔਰ ਬਲੌਰੀ। ਨੇ ਮੈਂਬਰ ਆਏ ਬੈਠ ਕਾ ਟੋਕਰੀਆਂ ਮਾ। ਹੈਂ? ਸੁਖਮਨ ਤੋਂ ਆਇਆ ਖੈਰ ਨਹੀਂ ਚੜ੍ਹ ਗਾ ਚੜ੍ਹਾਈਆਂ। ਨੇ ਚਾਰੋਂ ਆਈ ਬੈਠ ਗਾ ਟੋਕਰੀਆਂ ਮਾ ਬਈ। ਆਣੇ ਵਾਲੇ ਮੈਂ ਵੀ ਪਿੱਛਾ ਪਹੁੰਚਣੇ ਵਾਲੇ ਆ। ਇਹ ਦੇਖੋ ਬਈ। ਇਹ ਸਾਰੀ ਬਰਫ਼ ਪਈ ਆ।
ਦੇਖੋ ਕਿਆ ਘੈਂਟ ਵਿਊ ਆ ਰਿਹਾ ਬਾਈ। ਬਾਕੀ ਇਹ ਵਾਲੀ ਸਾਹਮਣੇ ਪਹਾੜੀਆਂ ਨਾ ਬਈ ਜੌਣ ਸੀ, ਇਨ ਪਾ ਨਾ ਨਿਸ਼ਾਨ ਸਾਹਿਬ ਦਿਖਾਂ ਸੱਤ। ਇੱਕ ਤੋਂ ਚੋਟੀ ਪਾ, ਇੱਕ ਉਸਕੇ ਗੈਲ ਲੱਗਦੀ, ਇੱਕ ਉਹ ਵਿੱਚ ਮਾ, ਇੱਕ ਉਹ ਇੱਧਰ ਇਸ ਸਾਈਡ ਤੱਕ ਸੱਤ ਨਿਸ਼ਾਨ ਸਾਹਿਬ ਦਿਖਾਂ ਬਈ। ਦਿਖਾਂ ਬਹੁਤ ਛੋਟੇ ਛੋਟੇ ਸੇ ਆ, ਕਿਉਂਕਿ ਪਹਾੜੀ ਬਹੁਤ ਉੱਚੀ ਆ ਬਈ, ਬਹੁਤ ਉੱਚਾ ਪਹਾੜ ਆ। ਪਹਿਲਾਂ ਕਰਦੇ ਆ ਇਸ਼ਨਾਨ, ਇਸ਼ਨਾਨ ਕਰਕੇ ਫਿਰ ਆਪਾਂ ਮੱਥਾ ਟੇਕੂਗੇ ਬਾਈ। ਉਹ ਪਤਾ ਨਹੀਂ ਕਿੱਧਰ ਰਹਿ ਗਏ।
ਸਾਈਡ ਤੇ ਹੋ ਬਾਈ।
ਵਾਹਿਗੁਰੂ। ਗੁਰਦੁਆਰਾ ਸਾਹਿਬ ਹੈ ਜੀ, ਸਾਹਮਣੇ ਕਰੋ ਦਰਸ਼ਨ।
ਨਾਲ ਹੀ ਆ ਜਾ ਉਹਦੇ, ਨਾਲ ਹੀ ਆ ਜਾ ਉਹਦੇ। ਮੇਰਾ ਵੀਰ, ਜਿਹੜੇ ਆਉਂਦੇ ਇੱਧਰ ਦੀ ਆਓ, ਇੱਕ ਲਾਈਨ ਬਣਾਓ ਮੇਰਾ ਵੀਰ,
ਆਪਾਂ ਆ ਗਏ ਸਰੋਵਰ ਪਾ ਬਾਈ ਇਸ਼ਨਾਨ ਕਰਨ। ਦੇਖੋ ਬਰਫ਼ ਕਿਸ ਤਰ੍ਹਾਂ ਜਮੀ ਵੀ ਬਾਈ ਸਰੋਵਰ ਮਾ ਵੀ ਪਾਣੀ ਮਾ। ਪਤਾ ਨਹੀਂ ਕਹਾਂ ਰਹਿ ਗਏ ਸੁੱਖੂ ਔਰ ਰਾਮੂ। ਹਾਂ ਵੀ ਕਰਦੇ ਆ ਇਸ਼ਨਾਨ ਬਾਈ। ਦੇਖੋ, ਕਰੋ ਦਰਸ਼ਨ ਦੇ ਨਿਸ਼ਾਨ ਸਾਹਿਬ ਦੇ ਜੀ। ਲਓ ਜੀ, ਆਪਾਂ ਕਰਨ ਲੱਗੇ ਇਸ਼ਨਾਨ।
ਗਰਮ ਹੋ ਗਿਆ।
ਨਹੀਂ, ਇੱਕ ਕੰਮ ਕਰੀ।
ਚੱਲ ਪਾ ਲਾ ਕੱਪੜੇ ਸਾਰੇ। ਹੁਣ ਨਾ ਜਮਾ ਗਿੱਲਾ।
ਠੰਡਾ
ਹਾਏ ਹਾਏ ਹਾਏ।
ਠੰਡਾ ਲੱਗਿਆ।
ਸੁੰਨ ਹੋ ਗਏ ਪੈਰ ਹੋਰ। ਸਾਈਡ ਤੇ ਹੀ ਭਾਈ।
ਸੁੰਨ ਹੋ ਗਏ? ਹਾਂ।
ਲੱਤਾਂ ਮਾ ਪੈਰਾਂ ਮਾ ਖੂਨ ਜੰਮ ਗਿਆ। ਮੈਂ ਕਹਿ ਰਿਹਾ ਜੇ 2 ਮਿੰਟ ਅੰਦਰ ਰਹਿ ਜਾ ਬਸ।
ਬੈਠ ਜਾਂਦਾ 2-4 ਮਿੰਟ।
ਹਾਏ ਹਾਏ।
ਆਏ ਹਾਏ ਗਿਆ।
ਫਿਰ ਚੰਗੀ ਤਰ੍ਹਾਂ।
ਹੈਂ?
ਵਾਹਿਗੁਰੂ।
ਰਸਤਾ ਉਹੀ ਆ ਪਰ।
ਆਪਣੇ ਤੇ ਫੋਨ ਤਾਂ ਕਰ।
ਨੀਚੇ ਫੋਟੋ ਖਿੱਚਣੀ ਆ ਕਿਤੇ।
ਕਿੱਥੇ?
ਨੀਚੇ ਆ।
ਤਾਂ ਹੀ ਤਾਂ ਪਤਾ ਲੱਗੂ।
ਪੂਰਾ ਦੇਖ ਲਿਆ ਹੁਣ ਹੈ ਉਹ।
ਮੈਂ ਇੱਧਰ ਵੀ ਪਿੱਛੇ ਨਹੀਂ
ਇਹ ਸਾਹਮਣੇ ਸਰੋਵਰ ਹੈ ਜੀ। ਇੱਥੋਂ ਆਪਾਂ ਸਰੋਵਰ ਤੋਂ ਇਸ਼ਨਾਨ ਕਰਕੇ ਇੱਥੇ ਸਾਹਮਣੇ ਕਾਊਂਟਰ ਹੈ ਜੀ, ਜਿਹਨੇ ਸੇਵਾ ਕਰਾਣੀ ਸੇਵਾ ਕਰਾ ਸਕਦਾ ਕੋਈ ਵੀਰ ਭਾਈ। 100 ਦੀ, 50 ਦੀ, 200 ਦੀ, 500 ਦੀ, 1100 ਦੀ, 2100 ਦੀ, ਆਪਣੀ ਸ਼ਰਧਾ ਅਨੁਸਾਰ ਇੱਥੇ ਜੋ ਵੀ ਬਿਲਡਿੰਗ ਬਣਨੀ ਹੈ ਉਹਦੇ ਲਈ ਸੇਵਾ ਦੀ ਪਰਚੀ ਕੱਟਦੀ ਹੈ। ਉਹ ਤੋਂ ਬਾਅਦ ਫਿਰ ਜਿਹੜੀ ਪਰਚੀ ਕੱਟਦੀ ਹੈ, ਫਿਰ ਗੋਬਿੰਦ ਘਾਟ ਤੋਂ ਇੱਕ ਸਰੋਪਾ, ਇੱਕ ਪੰਜੀਰੀ ਦਾ, ਇੱਕ ਗੁਟਕਾ ਸਾਹਿਬ, ਇਹ ਤਿੰਨ ਚੀਜ਼ਾਂ ਆਪਾਂ ਨੂੰ ਗੋਬਿੰਦ ਘਾਟ ਤੋਂ ਮਿਲਣਗੀਆਂ ਜੀ, ਗੁਰਦੁਆਰਾ ਸਾਹਿਬ ਤੋਂ। ਫਿਰ ਆਪਾਂ ਨੇ ਹੁਣ ਮੱਥਾ ਟੇਕਣਾ ਜੀ, ਆਪਾਂ ਚੱਲਦੇ ਹਾਂ ਹੁਣ ਮੱਥਾ ਟੇਕਣ, ਦਿਖਾਨੇ ਤੁਹਾਨੂੰ, ਜੁੜੇ ਰਹੋ। ਦੇਖੋ ਜੀ ਕਿੰਨੀ ਭੀੜ ਆ, ਆਪਾਂ ਟੇਕ ਰਹੇ ਮੱਥਾ ਜੀ ਹੁਣ।
ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰ ਕਾ ਜਪ ਜਪਨਾ, ਗੁਰ ਕਾ ਜਪ ਜਪਨਾ, ਸੋਝੀ ਪਈ ਰਸਨਾ, ਸੋਝੀ ਪਈ ਰਸਨਾ, ਨਾਮ ਕਹਿਤ ਗੋਬਿੰਦ ਕਾ ਨਾਮ।
ਨਮਸਕਾਰ ਕਰ ਰਹੀ ਹੈ। ਜਿਹੜੀ ਸੰਗਤ ਦਰਬਾਰ ਸਾਹਿਬ 'ਚ ਹੈ ਜਾਂ ਸਰੋਵਰ ਸਾਹਿਬ ਦੇ ਨੇੜੇ ਹੈ ਜਾਂ ਲੰਗਰ ਹਾਲ 'ਚ ਹੈ, ਬੇਨਤੀ ਪ੍ਰਵਾਨ ਕਰੋ। ਦੀਵਾਨਾਂ ਦੀ ਤਕਰੀਬਨ ਸਮਾਪਤੀ ਹੈ ਤੇ ਬੇਨਤੀ ਪ੍ਰਵਾਨ ਕਰੋ। ਕੜਾਹ ਪ੍ਰਸ਼ਾਦ ਦੀਆਂ ਦੇਗਾਂ ਦਾ ਵਰਤਾਰਾ ਬਾਹਰ ਹੈ। ਕੋਈ ਵੀ ਆਪਣੇ ਬਰਫ਼ ਤੇ ਚੜ੍ਹ ਕੇ ਫੋਟੋਆਂ ਨਾ ਖਿੱਚੇ। ਇਹ ਕੱਚੇ ਗਲੇਸ਼ੀਅਰ ਹਨ ਬਰਫ਼ ਦੇ, ਬਰਫ਼ ਤੇ ਨਾ ਕੋਈ ਚੜ੍ਹੇ ਤੇ ਆਪਣੇ ਸਮਾਨ ਦਾ ਖਿਆਲ ਰੱਖੋ। ਤੇ ਭਾਈ ਸਾਹਿਬ ਜੀ, ਇੱਕ ਬਾਪੂ ਜੀ ਨੇ ਸ਼ਬਦ ਪੜ੍ਹਨਾ ਸੀ ਕਹਿੰਦੇ। ਬਾਪੂ 5 ਕੁ ਮਿੰਟ ਦਾ ਸ਼ਬਦ ਪੜ੍ਹਿਓ ਫਿਰ, ਹੈਨਾ।
ਲਓ ਜੀ, ਆਪਾਂ ਨੇ ਮੱਥਾ ਟੇਕ ਲਿਆ ਬਾਈ, ਹੁਣ ਛਕਦੇ ਹਾਂ ਆਪਾਂ ਲੰਗਰ। ਬਹੁਤ ਵਧੀਆ ਦਰਸ਼ਨ ਹੋ ਗਏ ਬਾਈ, ਤੰਦਰੁਸਤੀਆਂ ਬਖਸ਼ਿਆ ਪ੍ਰਮਾਤਮਾ। ਬਹੁਤ ਮਿਹਰ ਕਰੀ ਵਾਹਿਗੁਰੂ ਨੇ, ਬਹੁਤ ਮਿਹਰ ਭਰਿਆ ਹੱਥ ਰੱਖਿਆ ਸਿਰ ਤੇ, ਕਿਸੇ ਨੂੰ ਕੋਈ ਦਿੱਕਤ ਨਹੀਂ ਆਈ ਬਾਈ, ਠੀਕ ਠਾਕ ਰਹੇ ਸਾਰੇ, ਬਹੁਤ ਕਿਰਪਾ ਰਹੀ ਮਾਲਕ ਦੀ। ਚਲੋ ਜੀ ਚਲੋ। ਦੇਖੋ ਬਾਈ ਕਿਆ ਉਹ ਖੜਿਆ ਰੰਮੂ, ਇਹ ਦੇਖੋ ਇਹ ਰੰਮੂ ਖੜਿਆ। ਲਓ ਬਾਈ, ਆਪਾਂ ਛਕਣ ਲੱਗੇ ਆ ਲੰਗਰ, ਲੰਗਰ ਛਕ ਕੇ ਫਿਰ ਆਪਾਂ ਚਾਲੇ ਪਾਉਂਗੇ ਜੀ ਥੱਲੇ ਨੂੰ ਗੋਬਿੰਦ ਧਾਮ ਨੂੰ। ਦੇਖਦੇ ਆ ਸ਼ਾਇਦ ਗੋਬਿੰਦ ਘਾਟ ਤੇ ਪਹੁੰਚ ਜਾਈਏ। ਹੋਰ ਤੋਂ ਲੈ ਲਓ ਚਮਚੇ, ਚਮਚੇ ਲੈ ਰਹੇ ਥੱਲੇ। ਇਹ ਲੰਗਰ ਹਾਲ ਆ ਬਈ। ਲੈ ਨਹੀਂ ਉਹਦਾ। ਲਓ ਵੀ ਦੋਸਤੋ, ਆਪਾਂ ਨੇ ਪਾਤੇ ਹੁਣ ਵਾਪਸ ਚਾਲੇ। ਹੁਣ ਆਪਾਂ ਚੱਲਦੇ ਆਂ ਗੋਬਿੰਦ ਧਾਮ। ਦੇਖਦੇ ਆਂ ਜੇ ਟਾਈਮ ਰਿਹਾ ਆਪਾਂ ਗੋਬਿੰਦ ਘਾਟ ਪਹੁੰਚ ਜੂਗੇ ਬਾਈ। ਵੈਸੇ ਤਾਂ ਮੁਸ਼ਕਲ ਹੈ, ਜੇ ਆਪਾਂ ਜਾਉਂਗੇ ਵੀ ਤਾਂ ਆਪਾਂ ਨੂੰ ਰਾਤ ਨੂੰ 9-10 ਵੱਜ ਜੂਗੇ ਤਾਂ ਗੋਬਿੰਦ ਘਾਟ ਪਹੁੰਚੂਗੇ ਆਪਾਂ।
ਦੇਖਦੇ ਆ ਬਾਈ ਕਿਆ ਸਲਾਹ ਬਣਦੀ ਹੈ। ਲੋ ਵੀ ਦੋਸਤੋ, ਆਪਾਂ ਸਫ਼ਰ 1.5 ਕਿਲੋਮੀਟਰ ਦਾ, ਕਿਲੋ 1.5 ਕਿਲੋਮੀਟਰ ਦਾ ਸਫ਼ਰ ਕੱਟਿਆ ਏ। ਉਹ ਸਾਹਮਣੇ ਤੇ ਆਏ ਆਪਾਂ, ਦੇਖੋ ਉਹ ਦੇਖੋ ਸਾਹਮਣੇ ਪੋਲ ਦਿਖ ਰਿਹਾ ਉਹ ਬਿਜਲੀ ਵਾਲਾ, ਉੱਥੇ ਤੇ ਆਏ ਆਪਾਂ। ਉਧਰ ਗਾ ਘੁੰਮਦੇ ਘੁਮਾਉਂਦੇ ਨਿਊ ਇੱਧਰ ਨੂੰ ਆਏ। ਉਹ ਦੇਖੋ ਉੱਪਰ ਸਾਹਮਣੇ ਦਿਖ ਰਿਹਾ ਚੱਲਦੇ ਵੇ ਨਾ, ਮਹਾਂ ਨੂੰ ਆਏ ਆਪਾਂ। ਉੱਥੇ ਤੇ ਘੁੰਮਦੇ ਘੁਮਾਉਂਦੇ ਇੱਧਰ ਨੂੰ ਆਏ ਉਰੇ ਨੂੰ। ਬਾਕੀ ਉੱਪਰ ਤੇ ਉਹ ਮਹਾਦੇਵ ਦੇਖੋ, ਇਹ ਉਹ ਸੀੜੀਆਂ ਵਾਲਾ ਰਸਤਾ ਬਈ। ਜਾਂਦੇ ਵੀ ਆਪਾਂ ਸੀੜੀਆਂ ਵਾਲੇ ਰਸਤੇ ਨੂੰ ਗਏ ਤੇ ਸੀੜੀਆਂ ਵਾਲੇ ਰਸਤੇ ਨੂੰ ਜ਼ੋਰ ਲਗਾ, ਪਰ ਊਂ ਥੋੜਾ ਬਹੁਤਾ ਸ਼ਾਰਟਕਟ ਆ ਬਸ। ਵੈਸੇ ਮੈਨੂੰ ਤਾਂ ਲੱਗਦਾ ਨਹੀਂ ਸ਼ਾਰਟਕਟ ਕੁਛ, ਇੱਕੋ ਸਰਾ ਆ ਬਈ। ਸੀੜੀਆਂ ਕੇ ਚੱਕਰ ਮਾ ਨਾ ਪੜਿਓ, ਸਿੱਧੇ ਚੜਿਓ ਬਈ ਜਿਸ ਨੂੰ ਵੀ ਜਾਣਾ ਆਣਾ। ਸੀੜੀਆਂ ਨੂੰ ਵੀ ਜ਼ੋਰ ਲਗਾ ਬਈ। ਇਹ ਪਲੇਨ ਰਸਤਾ ਦੇਖੋ, ਇਸ ਤਰ੍ਹਾਂ ਸਟੈਪ ਨਹੀਂ ਹੈ ਇਸ ਮਾ ਬਈ, ਇਸ ਮਾ ਜ਼ੋਰ ਨਹੀਂ ਲੱਗਦਾ, ਸੀੜੀਆਂ ਮਾ ਜ਼ੋਰ ਲਗਾ ਬਈ। ਇਸ ਕਰਕੇ ਸੀੜੀਆਂ ਨੂੰ ਨਾ ਰਿਸਕ ਲਿਓ, ਸੀੜੀਆਂ ਨੂੰ ਬਹੁਤ ਔਖਾ ਬਈ, ਸਿੱਧੀ ਚੜ੍ਹਾਈ ਆ। ਦੇਖੋ ਰਹੇ ਤਮ ਮੋਬਾਈਲ ਮਾ, ਇਹ ਦੇਖੋ ਵੀਡੀਓ ਮਾ ਦਿਖੋ ਰਿਹਾ ਤੁਹਾਨੂੰ ਸਾਰਾ ਕਿਸ ਤਰ੍ਹਾਂ ਕੀ ਚੜ੍ਹਾਈ ਆ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਵਧੀਆ ਵਧੀਆ ਬਾਬਾ ਜੀ, ਵਧੀਆ।
ਜੋ ਦੇਖੋ ਬਈ ਝਰਨਾ ਚੱਲ ਰਿਹਾ, ਉਹ ਉੱਪਰ ਤੇ ਆ ਰਿਹਾ, ਦੇਖ ਲਓ।
ਕਾਹਦੇ ਵਾਸਤੇ ਛੱਡਿਆ ਜੀ, 2 ਘੰਟੇ ਹੋ ਗਏ।
ਉੱਪਰ ਤੇ ਗਿਰ ਰਿਹਾ, ਦੇਖ ਲਓ ਕਿਆ ਸੋਹਣਾ ਲੱਗ ਰਿਹਾ। ਇਹ ਬਰਫ਼ ਪਈ ਹੈ, ਦਿਖਾਈ ਦੀ ਤੁਹਾਨੂੰ ਪਹਿਲਾਂ ਵੀ ਆਪਾਂ ਨੇ ਜਾਂਦੇ ਵੇ। ਹੁਣ ਆਪਾਂ ਰੁਕਾਂਗੇ ਜਾ ਕੇ ਗੋਬਿੰਦ ਘਾਟ, ਦੇਖਦੇ ਹਾਂ ਕਿਹਾ ਤੇ ਹੈ ਵੀ ਹਿੰਮਤ ਰੱਖੋ ਭਾਈ, ਆਪਾਂ ਨੇ ਗੋਬਿੰਦ ਘਾਟ ਪਹੁੰਚਣਾ ਅੱਜ। ਰਾਤੀ 9 ਵਜੇ ਤੱਕ ਆਪਾਂ ਪਹੁੰਚ ਜੂਗੇ ਗੋਬਿੰਦ ਘਾਟ। ਵਾਹਿਗੁਰੂ ਸਤਿਨਾਮ ਵਾਹਿਗੁਰੂ।
ਲੱਗਾ ਹੋ ਜਦੋਂ। ਦੇਖੋ ਜੀ ਦੋਸਤੋ, ਕਿੰਨੀ ਸੰਗਤ ਹੈ। ਦੇਖੋ ਬਾਈ, ਪੂਰਾ ਗੱਭੇ ਬਰਫ਼ ਪੜੀ ਹੈ। ਲਾਈਨ ਮਾ ਰਹੋ ਜੀ, ਲਾਈਨ ਮਾ, ਦਿੱਕਤ ਆਊਗੀ ਐ। ਸਤਿਨਾਮ ਵਾਹਿਗੁਰੂ, ਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਲਓ ਜੀ, ਆਪਣੀ ਸੰਗਤ ਵੀ ਗੈਲੇ ਹੈ ਜੀ। ਪਿੱਛੇ ਹੈ ਆਪਣੇ ਸਾਰੇ ਆਪਣੇ ਗੈਲੇ ਆ ਬਾਈ। ਆ ਦੇਖੋ, ਉਹ ਪਿੱਛੇ ਬਲੌਰੀ ਆ ਰਿਹਾ, ਬਲੌਰੀ ਦੇ ਪਿੱਛੇ ਗੋਲਡੀ ਹੈ, ਪਿੱਛੇ ਪ੍ਰਵਿੰਦਰ। ਦੇਖਿਓ, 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 ਆਰਾਮ ਤੇ, ਆਰਾਮ ਤੇ, ਆਰਾਮ ਤੇ।
ਉਹ ਤਾਂ ਟਿਕ ਜਾ ਤੇਰੀ।
ਨਹੀਂ, ਨਹੀਂ ਤਾਂ ਕਹ ਰਹਾ। ਨਹੀਂ, ਟੋਕਰੀਆਂ ਵਾਲੇ ਹੈਰਾਨ ਕਰਾਂ ਬਾਈ, ਦੇਖੋ ਨੇ। ਉਹ ਨੇ ਆ ਧੱਕੇ ਮਾਰਾਂ ਦੂਆਂ ਨੂੰ। ਸਿੰਗਲ ਰਸਤਾ ਬਈ, ਦੇਖੋ ਸਿੰਗਲ ਲਾਈਨ ਹੈ। ਨੇ ਵਿੱਚ ਆਣ ਕੇ ਘੁਸ ਜਾਂ ਤੇ ਦਿੱਕਤ ਆਵਾ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਬੱਦਲ ਆਉਣ ਲੱਗੇ ਵਿੱਚ।
ਦੇਖੋ ਵੀ ਦੋਸਤੋ, ਉੱਪਰ ਬੱਦਲ ਲੱਗਾ ਹੁਣ, ਉਹ ਦੇਖੋ, ਇਹ ਦੇਖੋ ਬਰਫ਼, ਪੂਰਾ ਬਰਫ਼ ਕੇ ਉੱਪਰ ਨੂੰ ਇਹ ਟੱਪਣਾ ਆਪਾਂ ਨੇ। ਇਸ ਕਰਕੇ ਉਰਾ ਜ਼ਿਆਦਾ ਇਕੱਠ ਦਾ ਹੋ ਗਿਆ, ਭੀੜ ਹੋ ਗਈ। ਸਿੰਗਲ ਲਾਈਨ ਆ ਉਰਾ ਵੀ ਬਾਈ। ਇਹ ਦੇਖੋ, ਪਿੱਠੂ ਆ ਗਏ, ਪਿੱਠੂ। ਆਹ ਦੇਖੋ ਇੱਧਰ ਜਵਾਨ, ਦੇਖੋ ਬਾਈ। ਇੱਧਰ ਤਲੇ ਨੂੰ ਵੀ ਲੰਘ ਰਹੇ, ਦੇਖੋ। ਇਹ ਦੇਖੋ ਬਾਈ। ਦੇਖੋ ਕਿਆ ਕੰਮ ਦਾ ਵਿਊ ਆ ਰਿਹਾ ਬਾਈ, ਬਰਫ਼ ਹੀ ਬਰਫ਼ ਪਈ ਹੈ ਨੀਰੀ। ਉਹ ਦੇਖੋ ਸਾਹਮਣੇ, ਤੁਹਾਨੂੰ ਜ਼ੂਮ ਕਰਕੇ ਦਿਖਾਵਾਂ।
ਇਸ ਤੋਂ ਜ਼ਿਆਦਾ ਜ਼ੂਮ ਨਹੀਂ ਹੋਣੇਗਾ ਬਾਈ। ਦੇਖੋ, ਉਹ ਸਾਹਮਣੇ ਮੜਾ ਸਾ ਦਿਖ ਰਿਹਾ ਝੰਡਾ, ਉਹ ਖੰਭਾ, ਪੋਲ ਬਿਜਲੀ ਵਾਲਾ, ਉਸ ਚੋਟੀ ਪਾ ਤੇ ਆਏ ਆਪਾਂ। ਦੇਖੋ, ਇੱਧਰ ਨੂੰ ਘੁੰਮ ਘੁਮਾ ਕਾ ਨਿਊ ਯਹਾਂ ਬਰਫ਼ ਕੇ ਉੱਪਰ ਨੂੰ ਟੱਪ ਰਹੇ ਆ ਬਾਈ ਆਪਾਂ। ਦੇਖੋ, ਬਰਫ਼ ਜਮੀ ਵੀ ਹੋ ਰਹਾ, ਬਰਫ਼ ਕੀ ਪਾਸ ਪੜਤ ਸੀ ਜਮ ਰਹੀ ਹੈ, ਇਸਕੇ ਉੱਪਰ ਨੂੰ ਆ ਰਹੇ ਆ। ਦੇਖੋ ਬਾਈ, ਉੱਪਰ ਪਹਾੜ ਦੇਖੋ ਇਹ। ਸੁੱਖੂ ਓਏ, ਸੁੱਖੂ ਜਾ ਵੀ ਲਿਆ, ਉਰਾਂ ਬੈਠ ਗਿਆ। ਮੈਂ ਪਰਾਂ ਦੇਖ ਰਿਹਾ, ਸੁੱਖੂ ਉਰਾਂ ਬੈਠਾ ਬਾਈ, ਇਹ ਦੇਖ ਰਿਹਾ। ਹਾਂ, ਚੱਲੀਏ। ਲਓ ਵੀ ਦੋਸਤੋ, ਆਪਾਂ ਪਹੁੰਚ ਗਏ ਗੋਬਿੰਦ ਧਾਮ। ਇਹ ਸਾਹਮਣੇ ਹੀ ਗੋਬਿੰਦ ਧਾਮ ਹੈ ਜੀ। ਆਪਾਂ ਉਰੇ ਹੱਥ ਮੂੰਹ ਧੋਇਆ, ਠੰਡਾ ਪਾਣੀ ਚੱਲ ਰਿਹਾ। ਦੇਖੋ ਬਾਈ, ਝਰਨੇ ਦਾ, ਉਹ ਦੇਖੋ ਉੱਪਰ ਤੇ ਝਰਨਾ ਚੱਲ ਰਿਹਾ, ਬਹੁਤ ਠੰਡਾ ਪਾਣੀ ਹੈ ਬਾਈ। ਮੈਂ ਚੱਲ ਹੱਥ ਮੂੰਹ ਧੋਆਂ, ਫਰੈਸ਼ ਜਿਹੇ ਹੋ ਜਾਏਂਗੇ, ਕਿ ਮੈਂ ਉਤਰ ਜਾਏਗਾ ਮੂੰਹ ਸਾ ਧੋਏ ਤੇ। ਦੇਖੋ ਸੰਗਤਾਂ ਆ ਰਹੀਆਂ, ਵੈਸੇ ਤਕਰੀਬਨ ਸਭ ਸੰਗਤ ਪਹੁੰਚ ਚੁੱਕੀ, ਪਿੱਛੇ ਥੋੜੀ ਬਹੁਤੀ ਸੰਗਤ ਰਹਿ ਗਈ। ਤਕਰੀਬਨ ਘੰਟੇ ਮਾ ਸਾਰੀ ਸੰਗਤ ਸਿਰਾ ਲਗ ਲੂਗੀ ਬਾਈ। ਦੇਖੋ ਸਾਹਮਣੇ ਗੋਬਿੰਦ ਧਾਮ ਦਿਖ ਰਿਹਾ, ਗੁਰਦੁਆਰਾ ਗੋਬਿੰਦ ਧਾਮ। ਚਲੋ ਜੀ, ਦਿਖਾਨੇ ਆ ਤੁਹਾਨੂੰ ਅੱਗੇ, ਜੁੜੇ ਰਹੋ। ਹਾਂ।
ਹਾਂਜੀ।
ਕਿਆ ਬਾਤ ਹੈ, ਢਿੱਲਾ ਹੋ ਲੀ ਚਾਲ, ਢਿੱਲੀ ਪੜ ਲਈ। ਹਾਂ। ਹੋਰ। ਲਓ ਬਈ, ਪਹੁੰਚ ਗਏ ਆਪਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਬਈ, ਇਹ ਖੜੀ ਯਹਾਂ ਖੱਚਰਾਂ, ਇਹ ਨਹੀਂ ਕਿ ਸਾਰੇ ਤੰਬੂ ਸੇ ਖੱਚਰਾਂ ਵਾਲੇ ਹੈਗੇ। ਦੇਖੋ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਬਾਕੀ ਉੱਪਰ ਹੇਮਕੁੰਟ ਸਾਹਿਬ ਮੌਸਮ ਖਰਾਬ ਹੋ ਗਿਆ ਬਾਈ, ਕੱਲ ਵੀ ਹੋ ਗਿਆ ਤਾ, ਕੱਲ ਵੀ ਬਾਰਿਸ਼ ਪਈ, ਅੱਜ ਵੀ ਖਰਾਬ ਹੋ ਗਿਆ। ਕੱਲ ਜਿਸ ਤਰ੍ਹਾਂ ਬੱਦਲ ਹੋ ਗਿਆ, ਅੱਜ ਵੀ ਦਿਖਾਨੇ ਤੁਹਾਨੂੰ। ਉਹ ਦੇਖੋ ਕਿੰਨਾ ਬੱਦਲ ਹੋਇਆ ਵਾ, ਪੂਰਾ ਮੌਸਮ ਖਰਾਬ ਹੋ ਗਿਆ।
ਉੱਥੇ ਬਾਬਾ ਜੀ ਨੇ ਬੇਨਤੀ ਕਰੀ ਵਾਰ-ਵਾਰ ਵੀ ਸੰਗਤ ਜੀ ਨੂੰ ਵੀ ਹੱਥ ਜੋੜ ਕੇ ਬੇਨਤੀ ਹੈ ਭਾਈ, ਗੋਬਿੰਦ ਧਾਮ ਵੱਲ ਨੂੰ ਤਿਆਰੀਆਂ ਕਰੋ। ਅਸੀਂ ਤਾਂ ਇੱਥੇ ਹੀ ਰਹਿਣਾ, ਅਸੀਂ ਤਾਂ ਇੱਥੇ ਹੀ ਰੁਕਣਾ।
12 ਸਾਲ ਕਰੀ ਦਿੰਦੇ ਸੋ।
ਤੁਸੀਂ ਚਾਲੇ ਪਾਓ ਗੋਬਿੰਦ ਧਾਮ, ਗੋਬਿੰਦ ਧਾਮ ਸਿੰਘ ਕੰਨੀ ਨੂੰ। ਮੌਸਮ ਖਰਾਬ ਹੋ ਗਿਆ, ਦਿੱਕਤ ਆ ਜੂਗੀ। ਕੱਲ੍ਹ ਵੀ ਮੌਸਮ ਕਹਿੰਦੇ ਖਰਾਬ ਹੋ ਗਿਆ ਤਾ ਜੀ, ਇਸ ਕਰਕੇ ਵੀ ਅੱਜ ਵੀ ਮੌਸਮ ਖਰਾਬ ਹੋ ਸਕਦਾ। ਵੀ ਬੇਨਤੀ ਪ੍ਰਵਾਨ ਕਰੋ। ਆ ਦੇਖੋ ਬਈ, ਪਹਾੜੀਆਂ ਕੀ ਜ਼ਿੰਦਗੀ, ਇਸ ਤਰ੍ਹਾਂ ਦਾ ਘਾਸ ਲਿਆਵਾਂ ਬਾਈ ਨੇ, इनकी ਤੀਵੀਆਂ भी ਲਿਆਵਾਂ। देखो, कैसे हो?
ठीक है।
ये क्या लेके आया है?
ये घास, घास।
घास ये खच्चर के लिए?
खच्चर के लिए।
यही खाती है बस?
हाँ, यही खाती है।
और नहीं डालते उसको?
वो डालते हैं छोला, छोला।
छोला, खुराक।
हाँ।
हाँ।
फक।
फक, वो तो डालते ही हैं।
हाँ।
बाकी घास में तो यही देते हो।
हाँ।
ठीक है, ओके।
ओके।
ਚਲੋ ਬਈ, ਮਿਲਦੇ ਆਂ ਬਾਅਦ ਚ। ਦੇਖੋ ਇੱਧਰ ਇਹ ਦੁਕਾਨ ਹੈ, ਗੁਲਾਬ ਜਾਮਣਾ, ਦੁੱਧ ਕੜਿਆ ਵਾ, ਧਰਿਆ ਵਾ। ਇਹ ਦੇਖੋ ਛੋਲੇ ਕੁਲਚੇ ਕਰਤੇ ਆ ਤਿਆਰ ਕੁਲਚਾ। ਇਹ ਛੋਲੇ ਆ ਉਰਾਂ ਦੇਖੋ, ਇਹ ਪੜਿਆ ਦੇਖੋ ਇੱਕ। ਬਾਕੀ ਖਾਣਾ ਪੀਣਾ ਸਭ ਸਟੈਂਡਰਡ ਦਾ ਬਈ, ਵਧੀਆ ਹੋਣਾ, ਕੋਈ ਦਿੱਕਤ ਨਹੀਂ ਹੈ ਵੀ ਹਾਂ ਵਧੀਆ ਨਹੀਂ ਮਿਲਣੇ ਕਾ। ਜੈਸਾ ਆਪਣਾ ਆਮ ਮਿਲਾ ਨਾ, ਵਧੀਆ ਦੁਕਾਨਾਂ ਵਾ, ਮਤਲਬ ਵਧੀਆ ਮਿਲਾ, ਕੋਈ ਐਸੀ ਬਾਤ ਨਹੀਂ। ਇੱਧਰ ਇਹ ਦੇਖੋ ਛੱਲੀਆਂ ਭੁੰਨ ਰਿਹਾ ਬਾਈ। ये छल्ली भून रहा है। ये छल्ली कहाँ से लाते हो? कितने रुपए का पड़ता है? हैं? कितने का?
इधर के नीचे।
नहीं, ये अब कितने का देगा तू भुन के?
यहाँ तो 60।
60 रुपये का एक छल्ली। और नीचे से कितने का पड़ता है? हैं?
नीचे से पड़ता है 40-50 रुपये।
40-50 रुपये का, ठीक है। और बाकी फिर मेहनत भी है, खर्चा भी पड़ता है आने का। ठीक है, चलो मिलते हैं भाई बाद में। ਲੋ ਬਈ, ਅੱਜ ਰੂਮ ਨਹੀਂ ਮਿਲ ਰਿਹਾ, ਕੰਬਲਾਂ की पर्ची दे दी, कह रहे कंबल ले लो भाई, कंबल लेगा जहाँ जगह मिला पड़ जाओ। ਨੌ ਕੰਬਲਾਂ की पर्ची देती। ਵੀ ਵੈਸੇ ਪੜਨੇ ਨੂੰ ਵੀ ਜਗ੍ਹਾ ਨਹੀਂ ਹੈ ਐਡੀ, और फैमिली ਤੀਵੀਆਂ ਬੱਚੇ ਕਹਾਂ ਪੜਾਂਗੇ ਯਾਰ, बाहर लेना पड़ेगा तो प्राइवेट कमरा कोई जे मिल गया होटल हाटल सेवा। नहीं, महंगे बहुत देते हैं, बहुत रेट ਚੱਕਦੇ हैं फिर। ਜਿਸ ਤਰ੍ਹਾਂ ਅੱਜ ਉਰਾ ਬੁੱਕ ਆ ਸਾਰੇ ਕਮਰੇ, ਤਾਂ ਉਹਨਾਂ ਤੋਂ ਆਪਣਾ ਰੇਟ ਮੰਗਵਾ, ਮੂੰਹ ਮੰਗਵਾ ਲੈਣਾ ਬਾਈ। ਕੱਲ੍ਹ 5000 ਰੁਪਿਆ रूम का ले रहे थे भाई, ਤਿੰਨ ਬੰਦਿਆਂ ਦਾ।
ਦੇਖ ਲਓ ਤੁਮ, ਇਹ ਦੇਖੋ ਲਾਈਨ ਗੱਡੀ ਲੱਗ ਰਹੀ ਔਰ ਕੰਬਲ ਹੀ ਕੰਬਲ ਦੇ ਰਹੇ ਹਲੀ, ਰੂਮ ਹੈ ਨਹੀਂ ਗਾ। ਚਲੋ ਦੇਖਦੇ ਬਾਈ, ਆਣੇ ਵਾਲੀ ਆਪਣੀ ਸੰਗਤ ਪਿੱਛੇ ਹਲੀ, ਫਿਰ ਸਲਾਹ ਕਰਦੇ ਕਿਆ ਕਰਨਾ।